ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦੇ ਫਾਰਮ 'ਚ ਬਾਈ ਗਿੱਲਾ ਦਾਣਾ ਲਾਉਣ ਆਏ ਵਿਆ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ।
ਨਾਮ ਵੀਰ ਜੀ ਆਪਣਾ?
ਨਾਮ ਸਲੀਮ ਅਹਿਮਦ ਜੀ।
ਸ਼ਹਿਰ?
ਸ਼ਹਿਰ ਰਾਏਕੋਟ ਦੇ ਨਾਲ ਪਿੰਡ ਹੈ ਜੀ ਲੋਹਟਬੱਦੀ।
ਠੀਕ ਆ। ਅੱਜ ਕਿੱਥੇ ਲਾ ਰਹੇ ਹੋ ਆਪਾਂ ਇਹ?
ਅੱਜ ਧੌਲੇ ਜੀ ਬਾਈ ਦੇ ਘਰੇ।
ਠੀਕ ਆ, ਫਾਰਮ 'ਚ ਲਾ ਰਹੇ ਹੋ। ਕਿੰਨਾ ਬਾਈ ਨੂੰ ਦੇ ਰਹੇ ਹੋ ਦਾਣਾ ਅੱਜ?
8 ਕੁਇੰਟਲ ਜੀ।
ਕੀ ਰੇਟ ਰੂਟ ਆ ਭਰਾ ਜਾਇਜ਼ ਜ਼ਿਆਦਾ?
ਰੇਟ ਜੀ ਬਾਟ ਦੇ ਹਿਸਾਬ ਨਾਲ ਜਾਂਦਾ, 8 ਤੋਂ ਲੱਗ ਕੇ 9 ਰੁਪਏ ਤੱਕ।
ਠੀਕ ਆ। ਕੀ ਫਰਕ ਆਪਣੇ ਦਾਣੇ 'ਚ, ਕੀ ਗੱਲਬਾਤ ਆ? ਜਿਹੜਾ ਰੇਟ ਘੱਟ ਕਰੀ ਜਾਂਦੇ, ਉਹ ਕੀ ਚੱਕਰ ਆ?
ਰੇਟ ਤਾਂ ਜੀ ਹੁਣ ਲੋਕਾਂ ਦੇ ਸਮਝਦੇ ਆ, ਹੁਣ ਆਪਣੇ ਕੋਲੇ ਕੰਪਿਊਟਰ ਕੰਡਾ ਜੀ।
ਹਾਂਜੀ।
ਹਾਂ, ਮਾਲ ਇੱਕ ਨੰਬਰ ਹੋਊਗਾ।
ਹਾਂਜੀ।
ਤੇ ਕੰਪਿਊਟਰ ਕੰਡੇ ਤੇ ਜੋਕ ਕੇ ਹੋਊਗਾ।
ਠੀਕ ਆ।
ਹਾਂ, ਰੇਟ ਦਾ ਜਾਣੀ ਕਿ ਜ਼ਰੂਰ ਫਰਕ ਹੋਊਗਾ ਆਪਣਾ।
ਠੀਕ ਆ। ਕੁਆਲਿਟੀ ਵਧੀਆ?
ਕੁਆਲਿਟੀ ਵਧੀਆ ਜੀ।
ਲੋ ਭਰਾ, ਦੁੱਧ ਵਾਧਾ ਪੂਰਾ ਗਾਰੰਟੀ ਨਾਲ?
ਹਾਂ, ਦੁੱਧ ਪੂਰਾ ਵੱਧਦਾ ਜੀ, ਫੈਟ ਪੂਰੀ ਵੱਧਦੀ ਹੈ ਜੀ।
ਠੀਕ ਆ। ਲੋ ਭਰਾ, ਬਾਕੀ ਆਪਾਂ ਫਾਰਮ ਵਾਲੇ ਬਾਈ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਗੁਰਵਿੰਦਰ ਸਿੰਘ ਆ ਬਾਈ।
ਪਿੰਡ?
ਪਿੰਡ ਧੌਲਾ ਵੀਰੇ ਮੇਰੇ।
ਕਿੰਨਾ ਟਾਈਮ ਹੋ ਗਿਆ ਵੀਰੇ ਆਪਾਂ ਨੂੰ ਦਾਣਾ
ਬਾਈ, ਆਪਾਂ ਨੂੰ 1.5 ਸਾਲ ਦੇ ਲਗਭਗ ਹੋ ਗਏ ਹੈਗੇ।
ਅੱਜ ਕਿੰਨਾ ਲਾਉਣਾ ਤੁਹਾਨੂੰ?
ਅੱਜ ਬਾਈ ਅਸੀਂ 10 ਕੁ ਕੁਇੰਟਲ, 8-10 ਕੁਇੰਟਲ ਲਾਉਣੇ ਹੁੰਦੇ ਆਗੇ।
ਠੀਕ ਆ।
ਕਿਉਂਕਿ ਸਾਡਾ ਮਤਲਬ ਵੀ ਪੰਜਵੇਂ ਛੇਵੇਂ ਦਿਨ ਬਾਈ ਦੁਬਾਰੇ ਆ ਜਾਂਦੇ ਆਗੇ।
ਠੀਕ ਆ। ਲੋ ਭਰਾ, ਪਿੰਡ ਧੌਲਾ, ਬਾਈ ਦੇ ਕੋਲ ਮੱਝਾਂ ਦਾ ਫਾਰਮ ਆ, ਦੇਖ ਸਕਦੇ ਹੋ। ਆਪਾਂ ਬਾਈ ਦੀ ਵੀਡੀਓ ਬਣਾਈ ਹੈ, ਨੇਰੇ ਚ ਤੁਹਾਨੂੰ ਦੀਂਦਾ ਨਹੀਂ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਨਾ ਬਾਈ? ਦੁੱਧ ਫੈਟ ਪੂਰਾ ਪੂਰਾ ਫਰਕ ਆ?
ਬਾਈ ਪੂਰਾ ਪੂਰਾ ਫੁੱਲ ਫਰਕ ਆ ਯਾਰ, ਦੁੱਧ ਦਾ ਵੀ ਤੇ ਫੈਟ ਦਾ ਵੀ।
ਠੀਕ ਆ ਜੀ। ਬਾਕੀ ਭਰਾ ਵੱਡੀ ਵੀਡੀਓ।